ਸਟਾਰਟ।
ਚੰਦ ਪਹਿਲਾਂ ਸਿੱਧਾ ਤੁਰਦਾ ਸੀ, ਹੁਣ ਕਿਵੇਂ ਟੇਢਾ ਤੁਰਨ ਲੱਗ ਗਿਆ?
ਓਹੋ, ਬਗਾਨੇ ਤੋਰ ਲਾ ਦਿੰਦੇ ਆ। ਇਹ ਵੀ ਬੜਾ ਮੱਛਰਿਆ ਸੀਗਾ, ਇਹ ਵੀ ਹਰੇਕ ਨੂੰ ਛੇੜਦਾ ਸੀ, ਕਦੇ ਕਿਸੇ ਦੀ ਕੰਧ ਟੱਪਦਾ ਸੀ, ਕਦੇ ਕੁਛ ਕਰਦਾ ਸੀ। ਬਗਾਨਿਆਂ ਨੇ ਚੜਾਤਾ ਹੋਊਗਾ ਚੰਦ, ਤੈਨੂੰ ਤਾਂ ਬੰਦ ਦਾ ਕਰਤਾ ਬਿੰਗਾ ਟਾਇਰ। ਚੱਲ ਮੁੰਡਿਆ, ਲੈਨੇ ਸਵਾਦ। ਓ ਬਾਈ ਬੰਜ।
ਆ ਪੁੱਤ, ਕਿਹਦੇ ਹੋ ਇਹ ਤੁਸੀਂ?
ਅਸੀਂ ਤਾਂ ਬਾਬਾ ਇੱਥੋਂ ਹੀ ਆ, ਪਿੰਡ 'ਚ ਹੀ ਆ ਅਸੀਂ।
ਕਿਉਂ?
ਹਾਂ। ਉਹ ਬਾਈ ਬੜੀਆਂ ਵੀਡੀਓ ਪਾਉਂਦਾ ਸੀ ਪਹਿਲਾਂ, ਬੜਾ ਸਿੱਧਾ ਤੁਰਦਾ ਸੀ, ਆ ਬਗਾਨਿਆਂ ਨੇ ਤੇਰਾ ਚੜਾਤਾ ਚੰਦ।
ਚੰਦ ਚੜ ਗਿਆ ਸ਼ੇਰਾ, ਚੰਦ ਚੜ ਜਾਂਦਾ।
ਹੈਂ?
ਚੜਾ ਦਿੰਦੇ ਆ ਬਗਾਨੇ।
ਨਾ ਕਿਵੇਂ ਚੜਾ ਦਿੰਦੇ ਆ?
ਕਿਵੇਂ ਬਾਬਾ?
ਤੂੰ ਤਾਂ ਪਹਿਲਾਂ ਹਰੇਕ ਨੂੰ ਗੱਲ ਨਹੀਂ ਕਰਨ ਦਿੰਦਾ ਸੀ, ਅੱਜ ਤੈਨੂੰ ਬਗਾਨਿਆਂ ਨੇ ਗੱਲ ਨਹੀਂ ਕਰਨ ਦਿੱਤੀ।
ਓਏ ਸ਼ੇਰਾ ਮੇਰੀ ਸ਼ੇਰਾ, ਮੇਰੀ ਉਮਰ ਵੱਡੀ ਹੋ ਗਈ ਹੁਣ।
ਹੂੰ।
ਹੈਂ?
ਹੂੰ।
ਊਂ ਕਰ ਫੜਤਾ ਮੈਂ ਹੁਣ ਵੀ ਮਾਰਦਾ।
ਹਾਂ।
ਇਹੀ ਜੀ ਗੱਲ ਨਹੀਂ।
ਹਾਂ।
ਤੇ ਪਰ ਤੈਨੂੰ ਪਤਾ ਹੁਣ ਟਾਈਮ ਟਾਈਮ ਦੀਆਂ ਗੱਲਾਂ, ਟਾਈਮ ਟਾਈਮ ਦੇ ਰਾਗ ਨੇ।
ਇਹ ਤਾਂ ਹੈਗਾ। ਆ ਕਿੱਥੋਂ ਟੇਢਾ ਟਾਇਰ ਕਰਾਇਆ, ਮੈਨੂੰ ਐਂ ਤਾਂ ਦੱਸ ਦੇ ਮੁੰਡਿਆ।
ਟਾਇਰ ਜਾਂ ਟੇਢਾ ਹੋ ਗਿਆ ਸ਼ੇਰਾ।
ਤੂੰ ਵੀ ਬੜੇ ਪੰਗੇ ਲੈਂਦਾ ਸੀ।
ਟਾਇਰ ਤਾਂ ਵੱਡਿਆਂ ਵੱਡਿਆਂ ਦੇ ਟੇਢੇ ਹੋ ਜਾਂਦੇ ਨੇ ਪੁੱਤ।
ਬੜੇ।
ਹੋ ਜਾਂਦੇ ਬਾਬਾ, ਹੋ ਹੋ ਜਾਂਦੇ।
ਹੈਂ?
ਇਹ ਤਾਂ ਹੈਗਾ।
ਪਰ ਐਂ ਕੋਈ ਨਾ, ਸਿੱਧਾ ਕਰ ਲਾਂਗੇ ਹੌਲੀ ਹੌਲੀ ਟਾਇਰ, ਗੱਡੀ ਨੂੰ ਚੜਾ ਲਾਂਗੇ ਪਹਿਲਾਂ ਵਾਂਗੂ ਲੈਣ ਤੇ।
ਓਹੋ, ਪਹਿਲਾਂ ਨੂੰ ਨਹੀਂ ਚੜ੍ਹਦੇ, ਚੜਾਉਣੇ ਪੈਂਦੇ ਆ।
ਹੂੰ।
ਹੈਂ?
ਹਾਂ।
ਓਹੋ, ਪਹਿਲਾਂ ਇਹ ਦੱਸ ਮੈਨੂੰ, ਇਹ ਕਿਹਨੇ ਕੁਛ ਕਰਤਾ?
ਉਹ ਇਹ ਤਾਂ ਸ਼ੇਰਾ ਕਾਹਦੀਆਂ ਗੱਲਾਂ ਨੇ, ਤੈਨੂੰ ਮੈਂ ਦੱਸਦਾ। ਇਹ ਤਾਂ ਯਾਰ ਦਾਰੂ ਪੁਆੜੇ ਪਵਾਉਂਦੀ ਆ। ਪੇਗ ਵੱਡਾ ਲੱਗ ਗਿਆ, ਮੋਟਰਸਾਈਕਲ ਤੋਂ ਦੈਂ ਵੱਜਿਆ।
ਲੋ ਗੱਪ ਮਾਰਦਾ ਯਾਰ ਤੂੰ। ਮੈਨੂੰ ਤਾਂ ਲੱਗਦਾ ਤੇਰਾ ਕਿਸੇ ਨੇ ਟਾਇਰ ਹੀ ਵਿੰਗਾ ਕਰਤਾ।
ਨਹੀਂ ਨਹੀਂ। ਓਏ ਨਹੀਂ ਸ਼ੇਰਾ, ਮੈਂ ਤੀਵੀਆਂ ਤੱਪਾ ਵਾਲਾ ਬੰਦਾ ਹੈ ਨਹੀਂ।
ਓਹੋ, ਅਸੀਂ ਤੈਨੂੰ ਤੀਵੀਆਂ ਚੱਪਾਂ ਵਾਲਾ ਕਦੋਂ ਕਹਿੰਦੇ ਆ?
ਮੇਰੀ ਇੱਜ਼ਤ ਪਿੰਡ ਦੇ ਵਿੱਚ ਬਹੁਤ ਬਣੀ ਹੋਈ ਆ।
ਓਹੋ, ਚੰਦ ਤੂੰ ਤਾਂ ਸੀਰੀਅਸ ਲੈ ਗਿਆ ਯਾਰ। ਬਈ ਬੰਦ, ਤੈਨੂੰ ਐ ਪੁੱਛਦੇ ਆ ਵੀ ਕਈ ਵਾਰੀ ਖਾਧੀ ਪੀਤੀ ਚ ਬੰਦਾ ਇੱਧਰ ਉੱਧਰ ਹੋ ਜਾਂਦਾ ਹੁੰਦਾ।
ਹੂੰ। ਹੂੰ। ਹਾਂ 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 ਬਈ, ਹਾਂ ਹਾਂ, ਗੇਅਰ ਵੱਡਾ ਲੱਗ ਗਿਆ ਸੀਗਾ।
ਹਾਂ।
ਵੱਡੇ ਗੇਅਰ ਨਾਲ ਹੋਇਆ ਇਹ ਕੰਮ।
ਛੋਟਾ ਨਹੀਂ ਲੱਗਦਾ ਸੀ ਬਾਬਾ ਗੇਰ?
ਉਹ ਛੋਟਾ ਪੁੱਤ ਲੱਗਦਾ ਨਹੀਂ, ਗੇਅਰ ਹੀ ਵੱਡਾ, ਇੱਕੋ ਹੀ ਗੇਅਰ ਆ। ਹੈਂ? ਫਿਰ ਉਹੀ ਲਾਉਣਾ ਪਊਗਾ।
ਚੱਲ ਫੇਰ ਕਰਦੇ ਆਂ ਆਪਾਂ ਬਾਅਦ ਚ ਗੱਲ।
ਹੈਂ?
ਬਾਅਦ ਚ ਕਰ ਲੈਂਦੇ ਹਾਂ ਗੱਲ ਗੁੱਲ।
ਕੋਈ ਨਾ ਪੁੱਤ। ਹੈ ਸ਼ੇਰਾ, ਊਂ ਤੁਸੀਂ ਕਿਹਦੇ ਮੁੰਡੇ ਹੋ?
ਅਸੀਂ ਤਾਂ ਬਾਬਾ ਪਿੰਡ ਚੋਂ ਹੀ ਆ। ਤੂੰ ਦੱਸ, ਤੇਰਾ ਕਿਹਨੇ ਕਰਤਾ ਕੰਮ?
ਓਏ ਨਹੀਂ ਸ਼ੇਰਾ, ਐ ਨਹੀਂ ਮੈਂ ਗੱਲ ਕਰਦਾ, ਗੁੱਸਾ ਨਾ ਮੰਨਿਓ ਮੇਰਾ।
ਉਹ ਨਹੀਂ ਜੀ, ਅਸੀਂ ਤਾਂ ਗੁੱਸਾ ਕਰਨ ਵਾਲੇ ਬੰਦੇ ਨਹੀਂ।
ਐ ਨਹੀਂ, ਘਬਰਾਓ ਨਾ ਮੈਥੋਂ।
ਨਹੀਂ ਨਹੀਂ ਬਾਬਾ, ਅਸੀਂ ਕਿਉਂ ਨਹੀਂ ਘਬਰਾਉਂਦੇ ਯਾਰ।
ਨਾ, ਅਸੀਂ ਤਾਂ ਘਬਰਾਉਂਦੇ ਨਹੀਂ।
ਹਾਂ, ਤੇ ਵੈਸੇ ਮੈਂ ਮੂਸੇ ਵਾਲਾ ਬਣ ਜਾ।
ਅੱਛਾ।
ਹਾਂ।
ਉਹ ਤੈਨੂੰ ਤਾਂ ਤੈਨੂੰ ਕਿਹਾ ਸੀ ਵੀ ਮੂਸੇ ਵਾਲਾ ਬੰਦ ਤੇ ਕਿਹਨੇ ਚੜਾਤਾ ਚੰਦ?
ਚੰਦ ਚੰਦ ਤਾਂ ਐਂ ਤਾਂ ਫਿਰ ਤੇਰਾ ਮਾੜਾ ਮੋਟਾ ਚੜ੍ਹਦਾ ਹੀ ਹੁੰਦਾ, ਜੇ ਚੰਦ ਨਹੀਂ ਚੜੂਗਾ ਬੁੜੀਆਂ ਫਿਰ ਅਰਘ ਕਿੱਥੋਂ ਦੇਣਗੀਆਂ?
ਇਹ ਤਾਂ ਗੱਲ ਤੇਰੀ ਸਹੀ ਹੈ।
ਹੈਂ?
ਹਾਂ।
ਤੇ ਬਾਕੀ ਤੈਨੂੰ ਪਤਾ ਹੁਣ ਜਵਾਨੀ ਦੀਆਂ ਗੱਲਾਂ ਹੋਰ ਹੁੰਦੀਆਂ।
ਹਾਂਜੀ, ਹਾਂਜੀ।
ਤੇ ਮਾੜਾ ਜਿਹਾ ਹੁਣ ਮੰਨ ਲਾ ਥੋੜਾ ਜਿਹਾ ਬੁਢੇਪਾ ਤਾਂ ਕਾਹਨੂੰ ਆਇਆ ਮੇਰੇ ਤੇ।
ਬਾਹਲੀ ਵੱਡੀ ਹੋ ਗਈ ਜੀ ਆਪਣੀ। ਤੁਸੀਂ ਜਾਣਾ ਸੀਗਾ।